ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਮੀਤ ਸਿੰਘ ਸੁਪਰੀਮ ਸੀਡ ਤੋਂ। ਸੋ ਸਾਰੇ ਕਿਸਾਨ ਵੀਰਾਂ ਦਾ ਇੱਕ ਵਾਰੀ ਫੇਰ ਤੋਂ ਅ, ਸਵਾਗਤ ਕਰਦੇ ਹਾਂ ਇਸ ਵੀਡੀਓ ਦੇ ਵਿੱਚ। ਵੀਰ ਜੀ, ਮੈਂ ਪਹੁੰਚਿਆ ਹਾਂ ਨੌਸ਼ਹਿਰੇ ਪੰਨੂਆਂ ਦੇ ਪਿੰਡ ਢੋਟੀਆਂ ਵਿਖੇ। ਇੱਥੇ ਸਾਡੇ ਕਿਸਾਨ ਵੀਰ ਨੇ ਆਪਣੀ ਸੁਪਰੀਮ ਇੱਕ ਸੌ ਦਸ ਦੀ ਖੇਤੀ ਕੀਤੀ ਹੈ ਔਰ ਸਾਡੇ ਕਿਸਾਨ ਵੀਰ ਬਹੁਤ ਸੁਲਝੇ ਹੋਏ ਕਿਸਾਨ ਕਿਸਾਨ ਨੇ, ਜਿਨ੍ਹਾਂ ਨੇ ਕਿ ਮਤਲਬ ਹੁਣ ਤੱਕ ਇਹ ਸਾਡੇ ਨਾਲ ਜੁੜੇ ਨੇ, ਹਰ ਇੱਕ ਬੀਜ ਆਪਣਾ ਸੁਪਰੀਮ ਸੀਡ ਦਾ ਪਾਉਂਦੇ ਨੇ। ਤੇ ਆਪਾਂ ਬਾਕੀ ਜਾਣਕਾਰੀ ਵੀਰ ਜੀ ਹੁਣਾਂ ਤੋਂ ਅ, ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਲਈ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿਸਾਨ ਵੀਰਾਂ ਨੂੰ ਆਪਣਾ ਸ਼ੁਭ ਨਾਮ ਦੱਸੋ ਵੀਰ ਜੀ।
ਮੇਰਾ ਨਾਮ ਵੀਰ ਜੀ ਪ੍ਰਭਦੀਪ ਸਿੰਘ ਹੈ, ਪਿੰਡ ਢੋਟੀਆਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਸੋ ਵੀਰ ਜੀ, ਬਹੁਤ ਬਹੁਤ ਸਵਾਗਤ ਤੁਹਾਡਾ ਸਾਡੇ ਕਿਸਾਨ ਵੀਰਾਂ ਨਾਲ ਜੁੜਨ ਲਈ। ਸੋ ਸਾਡੇ ਕਿਸਾਨ ਵੀਰਾਂ ਨੂੰ ਦੱਸੋ ਕਿ ਆਪਣੇ ਤੁਸੀਂ ਖੇਤਾਂ ਦੇ ਵਿੱਚ ਕਿਹੜੀ ਸੁਪਰੀਮ ਦੀ ਵੈਰਾਈਟੀ ਲਾਈ ਆ ਔਰ ਕਿੰਨੇ ਏਕੜ ਦੀ ਖੇਤੀ ਕੀਤੀ ਹੈ?
ਵੀਰ ਜੀ, ਹੁਣ ਇਸ ਵੇਲੇ ਮੇਰੇ ਤੋਂ ਤੀਹ ਏਕੜ ਦੀ ਖੇਤੀ ਆ ਤੇ ਸੁਪਰੀਮ ਇੱਕ ਸੌ ਦਸ ਹੀ ਲਾਇਆ ਤਕਰੀਬਨ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਤੇ ਇੱਕੋ ਕਿੱਲਾ ਅਸੀਂ ਸੋਲਾਂ ਬਾਨਵੇਂ ਦਾ ਲਾਇਆ ਬਸ, ਉਹ ਪੱਠਿਆਂ ਪੁੱਠਿਆਂ ਵਾਸਤੇ।
ਠੀਕ ਹੈ ਜੀ।
ਬਾਕੀ ਅਸੀਂ ਸਾਰਾ ਇੱਕ ਸੌ ਦਸ ਹੀ ਝੋਨਾ ਲਾਇਆ।
ਇੱਕ ਸੌ ਦਸ ਨੂੰ ਮਤਲਬ ਤਰਜੀਹ ਦਿੱਤੀ ਹੈ ਤੁਸੀਂ।
ਹਾਂਜੀ ਹਾਂਜੀ, ਇੱਕ ਸੌ ਦਸ ਨੂੰ ਤੇ ਜੀ।
ਠੀਕ ਹੈ। ਸੋ ਕਿਵੇਂ ਦੇ ਰਿਜ਼ਲਟ ਰਹੇ ਤੁਹਾਨੂੰ ਹੁਣ ਤੱਕ, ਅੱਜ ਤੱਕ ਮਿਲ? ਤੁਸੀਂ ਕਾਫੀ ਦੇਰ ਤੋਂ ਸਾਡੇ ਨਾਲ ਜੁੜੇ ਹੋ, ਸੁਪਰੀਮ ਦੀਆਂ ਸਾਰੀਆਂ ਵੈਰਾਈਟੀਆਂ ਪਾਉਂਦੇ, ਚੰਗੀ ਭਲੀ ਭਾਤੀ ਤੁਸੀਂ ਸਾਰੀਆਂ ਸੁਪਰੀਮ ਦੀਆਂ ਵੈਰਾਈਟੀਆਂ ਨੂੰ ਜਾਣਦੇ ਹੋ, ਉਹਦੇ ਕਰੈਕਟਰ ਬਾਰੇ ਜਾਣਦੇ ਹੋ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਸੁਪਰੀਮ ਇੱਕ ਸੌ ਦਸ ਇੰਨੀ ਜ਼ਿਆਦਾ ਤੁਸੀਂ ਖੇਤੀ ਕੀਤੀ ਹੈ, ਕੀ ਕਾਰਨ ਇਹਦਾ?
ਹਾਂਜੀ, ਇਹਦਾ ਝਾੜ ਸਾਰਿਆਂ ਨਾਲੋਂ ਅੱਜ ਤੱਕ ਦੂਜੀਆਂ ਕਈ ਵਾਰਾਂ ਪਿਛਲੇ ਸਾਲ ਵੀ ਤਕਰੀਬਨ ਮੌਸਮ ਦਾ ਕਰਕੇ ਜਾਂ ਕੋਈ ਲਾ ਲਓ ਝਾੜ ਘੱਟ ਹੀ ਦੂਜੀਆਂ ਵੈਰਾਈਟੀਆਂ ਦਾ, ਇਹ ਬੱਤੀ ਤੇਤੀ ਤੋਂ ਫਿਰ ਵੀ ਨਹੀਂ ਘਟਿਆ।
ਹਾਂਜੀ ਹਾਂਜੀ। ਠੀਕ ਹੈ।
ਤੇ ਪਹਿਲਾਂ ਉਹ ਤੋਂ ਪਿਛਲੇ ਸਾਲ ਤੇ ਪੈਂਤੀ ਪੈਂਤੀ ਕੁਇੰਟਲ ਵੀ ਨਿਕਲਿਆ ਇੱਕ ਸੌ ਦਸ।
ਪੈਂਤੀ ਪੈਂਤੀ ਕੁਇੰਟਲ ਨਿਕਲਿਆ। ਮਤਲਬ ਕਿ
ਹਾਂਜੀ, ਝਾੜ ਦਾ ਜ਼ਿਆਦਾ ਕਰਕੇ ਹੀ ਆ, ਬਾਕੀ ਚਲੋ ਹਰ ਅੱਗੇ ਕਿਸਾਨ ਦੀ ਸਾਂਭ ਸੰਭਾਲ ਆ, ਝਾੜ ਨੂੰ ਹੀ ਜ਼ਿਆਦਾ ਪ੍ਰੈਫਰ ਰੱਖਦੇ ਵੀ ਦੂਜੀਆਂ ਵੈਰਾਈਟੀਆਂ ਨਾਲੋਂ ਜ਼ਿਆਦਾ ਝਾੜ ਆ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਤੇ ਇੱਕ ਮਾਰਕੀਟ 'ਚ ਸਰਕਾਰੀ ਖਰੀਦ 'ਚ ਵਿਕਦਾ ਸੌਖਾ ਜੀ।
ਹਾਂਜੀ ਹਾਂਜੀ, ਬਿਲਕੁਲ ਸਹਿਮਤ ਹਾਂ ਵੀਰ ਜੀ। ਬਾਕੀ ਵੇਖੋ, ਮਿਹਨਤ ਤੁਹਾਡੀ ਆ, ਤੁਹਾਡੀ ਮਿਹਨਤ ਸਦਕਾ ਹੀ ਇਹ ਫਸਲਾਂ ਵਧੀਆ ਨਿਕਲਦੀਆਂ ਨੇ।
ਹਾਂਜੀ
ਬਾਕੀ ਉਹ ਪਰਮਾਤਮਾ ਦੀ ਕਿਰਪਾ, ਜੇ ਉਹ ਮੌਸਮ ਵਧੀਆ ਰਵੇ ਤਾਂ, ਹਨਾ ਜੀ।
ਹਾਂਜੀ, ਉਹੋ ਹੀ ਅਕਾਲ ਪੁਰਖ ਦੀ ਕਿਰਪਾ ਹੋਵੇ ਤੇ।
ਬਿਲਕੁਲ ਬਿਲਕੁਲ, ਸਾਰਾ ਮਿਹਨਤ ਦਾ ਮੁੱਲ ਮੁੜ ਆਉਂਦਾ ਹੈ।
ਹਾਂਜੀ ਹਾਂਜੀ
ਸੋ ਸਾਡੇ ਕਿਸਾਨ ਵੀਰਾਂ ਨੂੰ ਇੱਕ ਵਾਰੀ ਅ, ਵੀਰ ਜੀ ਹੁਣਾਂ ਦਾ ਝੋਨਾ ਵਿਖਾਇਆ ਜਾਏ। ਸੋ ਕਿਸਾਨ ਵੀਰ ਸਾਰੇ ਦੇਖ ਪਾ ਰਹੇ ਨੇ ਕਿ ਇੱਕ ਤਾਂ ਵੀਰ ਜੀ ਨੇ ਬੜੀ ਬਹੁਤ ਜ਼ਿਆਦਾ ਸੇਵਾ ਕੀਤੀ ਹੈ, ਵੱਟਾਂ ਤੇ ਵੀ ਰਾਉਂਡ ਅਪ ਵਗੈਰਾ ਮਾਰੀ ਹੈ ਸਾਰੇ, ਔਰ ਫਸਲ ਦੂਰ ਤੱਕ ਅਗਰ ਦੇਖੀ ਜਾਵੇ ਤਾਂ ਬਿਲਕੁਲ ਇਕਸਾਰ ਹੈ, ਲੈਵਲ 'ਚ ਹੈ ਬਿਲਕੁਲ। ਸੋ ਬਹੁਤ ਬਹੁਤ ਵੀਰ ਜੀ ਤੁਹਾਡਾ ਧੰਨਵਾਦ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ, ਸਾਡੇ ਕਿਸਾਨ ਵੀਰਾਂ ਨੂੰ ਕੀਮਤੀ ਸਮਾਂ ਸਮਾਂ ਦਿੱਤਾ।
ਹਾਂਜੀ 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 ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਸੋ ਮੈਂ ਤੇ ਆਖੂੰਗਾ ਜੀ ਇਹ ਸਭ ਤੋਂ ਵਧੀਆ ਇੱਕ ਸੌ ਦਸ ਹੀ ਆ ਯਾਰ, ਕਿਉਂ ਚਲੋ ਮਹਾਰਾਜ ਦੀ ਕਿਰਪਾ ਰਹੀ, ਕਾਫੀ ਵਧੀਆ ਝਾੜ ਰਹੂਗਾ ਵੇਖਣ ਤੋਂ ਲੱਗਦਾ, ਕਿਉਂਕਿ ਮੌਸਮ ਬੜਾ ਵਧੀਆ ਰਿਹਾ।
ਠੀਕ ਹੈ ਜੀ। ਠੀਕ ਹੈ ਜੀ। ਜੀ ਜੀ।
ਮੌਸਮ ਨੇ ਮਤਲਬ ਉਸ ਟਾਈਮ ਤੇ ਫਟਾਰੇ ਦੇ ਟਾਈਮ ਤੇ ਮੌਸਮ ਨੇ ਬੜਾ ਸਾਥ ਦਿੱਤਾ, ਜਿਹਦਾ ਕਰਕੇ ਝੋਨੇ ਨੇ ਫਟਾਰਾ ਬਹੁਤ ਕੀਤਾ।
ਬਿਲਕੁਲ ਜੀ।
ਨਾਲੀਆਂ ਉਹ ਵੇਖ ਲਓ ਬੂਝਾ ਤੁਸੀਂ ਵੇਖ ਹੀ ਸਕਦੇ ਜੋ, ਸੱਠ ਸੱਠ ਪੈਂਹਠ ਪੈਂਹਠ ਨਾਲੀ ਇੱਕ ਬੂਟੇ ਨੂੰ, ਤੇ ਇੰਨਾ ਫਟਾਰਾ ਨਹੀਂ ਕੋਈ ਹੋਰ ਝੋਨਾ ਕਰਦਾ।
ਬਿਲਕੁਲ ਵੀਰ ਜੀ, ਬਿਲਕੁਲ। ਹਾਂਜੀ ਹਾਂਜੀ। ਹੋਰ ਝੋਨਾ ਕੋਈ ਨਹੀਂ ਕਰਦਾ, ਬਿਲਕੁਲ।
ਤੇ ਵੇਖ ਲਓ ਪਹਿਲਾਂ ਵੇਖਣ ਤੋਂ ਅਸੀਂ ਬਈਆਂ ਨੂੰ ਲਾਇਆ ਸੀ ਤੇ ਸਾਨੂੰ ਲੱਗਦਾ ਸੀ ਵਿਰਲਾ ਵਿਰਲਾ ਜਿਹਾ, ਤੇ ਹੁਣ ਐਨ ਝੋਨਾ ਸਾਰਾ ਫਸਿਆ ਪਿਆ।
ਹਾਂਜੀ ਹਾਂਜੀ। ਹਮ, ਬਿਲਕੁਲ ਵੀਰ ਜੀ, ਦੇਖ ਪਾ ਰਹੇ ਹਾਂ ਬਹੁਤ ਸੋਹਣਾ ਝੋਨਾ ਹੈ, ਆਪਾਂ ਕਿਸਾਨ ਵੀਰਾਂ ਨੂੰ ਵੀ ਦਿਖਾਤਾ ਹੈ।
ਠੀਕ ਹੈ। ਹਾਂ ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਠੀਕ।
ਤੇ ਬਹੁਤ ਸੋਹਣਾ ਝੋਨਾ, ਨਾਲੀਆਂ ਵੀ ਬਹੁਤ ਮਜ਼ਬੂਤ ਨੇ ਔਰ ਕਾਫੀ ਗਿਣਤੀ ਦੇ ਵਿੱਚ ਨੇ। ਠੀਕ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ ਕੀਮਤੀ ਸਮਾਂ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਕਿਸਾਨ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਰੇ ਕਿਸਾਨ ਵੀਰਾਂ ਨੇ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ। ਸੋ ਆਉਂਦੇ ਸਮੇਂ ਦੇ ਵਿੱਚ ਹੋਰ ਵੀ ਵੀਡੀਓਜ਼ ਲੈ ਕੇ ਕਿਸਾਨ ਵੀਰਾਂ ਦੇ ਨਾਲ ਆਪਾਂ ਰੂਬਰੂ ਹੋਵਾਂਗੇ। ਤਦ ਤੱਕ।